12:30 ਦਾ ਟਾਈਮ ਸੀ, 12:30 ਦਾ ਟਾਈਮ।
ਅੱਛਾ।
ਕੋਈ ਸਾਡਾ ਸਹਾਰਾ ਵੀ ਹੈ ਨਹੀਂ ਗਾ।
ਅੱਛਾ ਮਾਤਾ, ਤੁਸੀਂ ਅੰਦਰ ਤਾਂ ਨਹੀਂ ਸੀਗੇ?
ਅੰਦਰ ਹੈ ਨਹੀਂ ਸੀ, ਅਸੀਂ ਸ਼ਾਮ ਨੂੰ ਉੱਥੇ ਉਹਨਾਂ ਦੂਜੇ ਘਰੇ ਚਲੇ ਗਏ ਸੀਗੇ ਤੇ ਇੱਥੇ ਬਸ ਇਹੀ ਪਏ ਸੀ ਤੇ ਉਹ ਪੱਖਾ ਨਿਕਲ ਕੇ ਤੇ ਇਹਨਾਂ ਦੇ ਇੱਥੇ ਉੱਤੇ ਡਿੱਗ ਪਿਆ ਬਾਬਾ, ਇਹਨਾਂ ਦਾ ਗਲ ਨਹੀਂ ਵੱਢਿਆ ਗਿਆ।
ਨਹੀਂ ਜੀ, ਸੱਟ ਫੇਟ ਤੋਂ ਤਾਂ ਬਚ ਗਏ, ਮਤਲਬ ਮੇਰੇ ਨਾਲ ਕੋਲੇ ਆ ਕੇ ਡਿੱਗਿਆ ਉਹ, ਜਿਹੜੇ ਜੰਗਲੇ ਜਿਹੇ ਹੁੰਦੇ ਬਣਾਏ ਲਾਏ ਹੁੰਦੇ ਆਪਣੇ ਪਾਸੇ ਦੇ, ਤੇ ਉਹ ਕੋਲੇ ਡਿੱਗਿਆ ਆ ਕੇ ਤੇ ਉਹ ਮੈਂ ਬਸ ਇੰਨਾ ਹੀ ਬਚ ਗਿਆ ਉਹ ਤੋਂ।
ਅੱਛਾ।
ਤੇ 12:30 ਦਾ ਟਾਈਮ ਸੀਗਾ। ਉਦੋਂ ਮੈਂ ਜੀ ਆਪਣਾ ਦਿਹਾੜੀ ਕਰਦਾ ਸੀਗਾ।
ਅੱਛਾ।
ਹਾਂਜੀ।
ਅੱਛਾ ਮਾਤਾ ਜੀ, ਜਦੋਂ ਮਕਾਨ ਬਣਿਆ ਹੈਗਾ ਤੁਸੀਂ ਇਸ ਘਰ ਦੇ ਵਿੱਚ ਸੀਗੇ, ਤੁਹਾਡਾ ਵੀ ਪੂਰਾ ਸਹਿਯੋਗ ਹੋਣਾ, ਕਿੰਨਾ ਕੁ ਔਖਾ ਬਣਾਇਆ ਇਹ ਮਕਾਨ, ਕਿੰਨਾ?
ਬਹੁਤ ਔਖਾ ਬਣਾਇਆ ਸੀ ਤਾਂ ਸਿਰਾਂ ਤੇ ਮਿੱਟੀ ਢੋ ਢੋ ਕੇ, ਇੱਟਾਂ ਢੋ ਢੋ ਕੇ, ਲੋਕਾਂ ਦੇ ਭਾਂਡੇ ਮਾਂਜ ਮਾਂਜ ਕੇ।
ਕੱਸੀ ਤੋਂ ਢੋ ਢੋ ਕੇ
ਜੀ। ਜਦੋਂ ਬੰਦੇ ਦੇ ਸੁਪਨਿਆਂ ਦੀ ਗੱਲ ਆਉਂਦੀ ਆ ਤਾਂ ਸਭ ਤੋਂ ਪਹਿਲਾ ਸੁਪਨਾ ਕੋਈ ਵੀ ਮਨੁੱਖ ਲੈਂਦਾ ਹੈਗਾ ਤੇ ਉਹ ਘਰ ਦਾ ਹੀ ਆ। ਇਹ ਵੀ ਸੁਣਦੇ ਆ ਕਿ ਪੰਛੀ ਵੀ ਜੇਕਰ ਚੋਗਾ ਚੁਗਣ ਵੀ ਜਾਣ ਤੇ ਆਖਰ ਨੂੰ ਆਪਣੇ ਆ ਜਿਹੜੇ ਆਲ੍ਹਣੇ ਦੇ ਵਿੱਚ ਵਾਪਸ ਪਰਤਦੇ ਹੈਗੇ ਆ। ਯਾਨੀ ਕਿ ਘਰ ਦੀ ਬਹੁਤ ਜ਼ਿਆਦਾ ਅਹਿਮੀਅਤ ਆ ਮਨੁੱਖ ਦੀ ਜ਼ਿੰਦਗੀ ਦੇ ਵਿੱਚ, ਤੇ ਗਰੀਬ ਦੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਜ਼ਿਆਦਾ ਅਹਿਮੀਅਤ ਆ। ਤੇ ਪਤਾ ਨਹੀਂ ਉਹਨੇ ਕਿੰਨੇ ਕੁ ਖੂਨ ਪਸੀਨਾ ਵਹਾ ਕੇ ਆ ਜਿਹੜਾ ਉਹ ਇੱਟ ਇੱਟ ਕਰਕੇ ਇੱਕ ਮਕਾਨ ਬਣਾਇਆ ਹੁੰਦਾ। ਪਰ ਕਈ ਵਾਰੀ ਇਹ ਹੁੰਦਾ ਹੈਗਾ ਕਿ ਕੁਦਰਤੀ ਕਹਿਰ ਕੋਈ ਅਜਿਹਾ ਵਾਪਰ ਜਾਂਦਾ ਹੈਗਾ, ਮਕਾਨ ਆ ਜਿਹੜਾ ਖਰਾਬ ਹੋ ਜਾਂਦਾ, ਸਿਰ ਦੇ ਉੱਤੇ ਆ ਜਿਹੜਾ ਆਖਰੀ ਸਹਾਰਾ ਹੁੰਦੀ ਆ ਲੋਕਾਂ ਦੇ ਵਾਸਤੇ ਛੱਤ ਆ ਜਿਹੜੀ ਉਹ ਰਹਿੰਦੀ ਨਹੀਂ। ਮੇਰੇ ਮਗਰ ਇੱਕ ਪਰਿਵਾਰ ਆ, ਮਾਤਾ ਜੀ ਆ ਤੇ ਬਜ਼ੁਰਗਾਂ ਨਾਲ ਇਹਨਾਂ ਦਾ ਰਾਤ ਆ ਜਿਹੜਾ ਘਰ, ਛੱਤ ਆ ਜਿਹੜੀ ਉਹ ਸਾਰੀ ਦੀ ਸਾਰੀ ਡਿੱਗ ਪਈ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮਾਤਾ, ਕਦੋਂ ਕਾ ਜਿਹੜੀ ਕਿਸ ਕੁ ਟਾਈਮ ਆ ਜਿਹੜੀ ਤੁਹਾਡੀ ਛੱਤ ਆ ਜਿਹੜੀ ਉਹ ਡਿੱਗੀ?
12:30।
12:30 ਦਾ ਟਾਈਮ ਸੀ, 12:30 ਦਾ ਟਾਈਮ।
ਅੱਛਾ।
ਹਾਂਜੀ, ਬਹੁਤ ਮਿਹਰਬਾਨੀ ਹੋਵੇ ਤੁਹਾਡੀ, ਸਾਡੀ ਕੋਈ ਮਦਦ ਕੀਤੀ ਜਾਵੇ।
ਅੱਛਾ।
ਕੋਈ ਸਾਡਾ ਸਹਾਰਾ ਵੀ ਹੈ ਨਹੀਂ ਗਾ।
ਅੱਛਾ ਮਾਤਾ, ਤੁਸੀਂ ਅੰਦਰ ਤਾਂ ਨਹੀਂ ਸੀਗੇ?
ਅੰਦਰ ਹੈ ਨਹੀਂ ਸੀ, ਅਸੀਂ ਸ਼ਾਮ ਨੂੰ ਉੱਥੇ ਉਹਨਾਂ ਦੂਜੇ ਘਰੇ ਚਲੇ ਗਏ ਸੀਗੇ ਤੇ ਇੱਥੇ ਬਸ ਇਹੀ ਪਏ ਸੀ ਤੇ ਉਹ ਪੱਖਾ ਨਿਕਲ ਕੇ ਤੇ ਇਹਨਾਂ ਦੇ ਇੱਥੇ ਉੱਤੇ ਡਿੱਗ ਪਿਆ ਬਾਬਾ, ਇਹਨਾਂ ਦਾ ਗਲ ਨਹੀਂ ਵੱਢਿਆ ਗਿਆ।
ਅੱਛਾ। ਅੱਛਾ ਬਾਪੂ ਜੀ, ਕਿੰਨਾ ਕੁ ਜਦੋਂ ਤੁਸੀਂ ਪਏ ਹੋ ਕੋਈ ਕਿੰਨਾ ਕੁ ਸਮਾਂ ਸੀ? ਕਿਉਂਕਿ ਮਾਤਾ ਦਾ ਪ੍ਰੋਪਰ ਦੱਸ ਨਹੀਂ ਸਕਦੇਗੇ। ਤੁਹਾਡੇ ਕੋਈ ਸੱਟ ਫੇਟ ਤਾਂ ਨਹੀਂ ਲੱਗੀ?
ਨਹੀਂ ਜੀ, ਸੱਟ ਫੇਟ ਤੋਂ ਤਾਂ ਬਚ ਗਏ। ਮਤਲਬ ਮੇਰੇ ਨਾਲ ਕੋਲੇ ਆ ਕੇ ਡਿੱਗਿਆ ਉਹ, ਜਿਹੜਾ ਆਹ ਜਿਹੜੇ ਜੰਗਲੇ ਜਿਹੇ ਹੁੰਦੇ ਬਣਾਏ ਲਾਏ ਹੁੰਦੇ ਆਪਣੇ ਪਾਸੇ ਤੇ, ਤੇ ਉਹ ਕੋਲੇ ਡਿੱਗਿਆ ਆ ਕੇ, ਤੇ ਉਹ ਮੈਂ ਬਸ ਇੰਨਾ ਹੀ ਬਚ ਗਿਆ ਉਹ ਤੋਂ।
ਅੱਛਾ।
ਤੇ 12:30 ਦਾ ਟਾਈਮ ਸੀਗਾ।
ਜੀ।
ਹਾਂਜੀ।
ਅੱਛਾ ਬਾਪੂ, ਮਕਾਨ ਤੁਹਾਡਾ ਕਿੰਨਾ ਕੁ ਪੁਰਾਣਾ ਹੈਗਾ?
ਇਹ ਜੀ 95 ਚ ਬਣਾਇਆ ਸੀਗਾ ਜੀ।
ਅੱਛਾ।
ਹਾਂਜੀ।
95 ਚ ਤੁਸੀਂ ਕੀ ਕੰਮ ਕਰਦੇ ਸੀ?
ਉਦੋਂ ਮੈਂ ਜੀ ਆਪਣਾ ਦਿਹਾੜੀ ਕਰਦਾ ਸੀਗਾ।
ਅੱਛਾ।
ਹਾਂਜੀ।
ਅੱਛਾ ਮਾਤਾ ਜੀ, ਜਦੋਂ ਮਕਾਨ ਬਣਿਆ ਹੈਗਾ ਤੁਸੀਂ ਇਸ ਘਰ ਦੇ ਵਿੱਚ ਸੀਗੇ, ਤੁਹਾਡਾ ਵੀ ਪੂਰਾ ਸਹਿਯੋਗ ਹੋਣਾ, ਕਿੰਨਾ ਕੁ ਔਖਾ ਬਣਾਇਆ ਇਹ ਮਕਾਨ ਕਿੰਨਾ?
ਬਹੁਤ ਔਖਾ ਬਣਾਇਆ ਸੀ ਤਾਂ ਸਿਰਾਂ ਤੇ ਮਿੱਟੀ ਢੋ ਢੋ ਕੇ, ਇੱਟਾਂ ਢੋ ਢੋ ਕੇ, ਲੋਕਾਂ ਦੇ ਭਾਂਡੇ ਮਾਂਜ ਮਾਂਜ ਕੇ।
ਉਦੋਂ ਕੱਸੀ ਤੋਂ ਟੋ ਟੋ ਕੇ ਕਰਨਾ।
ਜੀ। ਅੱਛਾ ਬਾਪੂ ਜੀ, ਇਹ ਦੱਸਿਓ ਕਿ ਕਿੰਨਾ ਕੁ ਪੈਸਾ ਜਿਹੜਾ ਉਸ ਸਮੇਂ ਮਕਾਨ ਦੇ ਉੱਤੇ ਲੱਗ ਗਿਆ?
ਉਦੋਂ ਲੱਖ ਰੁਪਈਆ ਲੱਗ ਗਿਆ ਸੀਗਾ ਜੀ।
ਅੱਛਾ।
ਹਾਂਜੀ।
ਅੱਛਾ, ਹੁਣ ਤੁਸੀਂ ਦੋਨੋਂ ਜੀ ਆ, ਤੁਹਾਡੇ ਹੋਰ ਕੋਈ ਬੱਚਾ ਹੈਗਾ?
ਬੱਚਾ ਜੀ ਉਹ ਇੱਕ ਹੈਗਾ ਜੀ, ਉਹ ਲੁਧਿਆਣੇ ਰਹਿੰਦਾ, ਉੱਥੇ ਦਿਹਾੜੀ ਦੱਪਾ ਕਰਦਾ।
ਅੱਛਾ, ਦਿਹਾੜੀ ਦੱਪਾ।
ਹਾਂਜੀ ਹਾਂਜੀ।
ਉਹ ਵੀ ਦਿਹਾੜੀ ਦੱਪਾ ਕਰਦਾ ਵਿਚਾਰਾ, ਟਾਈਮ ਪਾਸ ਕਰਦਾ।
ਹੂੰ।
ਕੋਈ ਮਦਦ ਕਰਨ ਵਾਲਾ ਹੈ ਨਹੀਂ। ਪੰਜ ਧੀਆਂ ਆ।
ਅੱਛਾ, ਪੰਜ ਲੜਕੀਆਂ ਤੁਹਾਡੇ?
ਪੰਜ ਲੜਕੀਆਂ।
ਅੱਛਾ, ਠੀਕ ਹੈ।
ਤੁਹਾਡੀ ਬਹੁਤ ਮਿਹਰਬਾਨੀ ਆ, ਸਾਡੀ ਮਦਦ ਕੀਤੀ ਜਾਵੇ।
ਹੂੰ।
ਚੱਲ ਅਸੀਂ ਮਾੜਾ ਮੋਟਾ ਬਹਿ ਜਾਂਗੇ ਛਤਰੇ ਥੱਲੇ।
ਅੱਛਾ।
ਦੁੱਖ ਤਾਂ ਬਹੁਤ ਆਉਂਦਾ ਹੈ ਬੇਟਾ, ਇੱਕ ਵੀ ਚੀਜ਼ ਨਹੀਂ ਬਚੀ, ਇੱਕ ਵੀ ਨਹੀਂ ਬਚੀ। ਸਾਰੇ ਗਲੀ ਗੁਆਂਢ ਲਾਹ ਕੇ ਕੱਢ ਕੱਢ ਕੇ ਫੇਰ ਬਾਹਰ ਸਿੱਟਿਆ ਸਾਰਾ।
ਅੱਛਾ।
ਸਾਨੂੰ ਤਾਂ ਕੋਲ ਆਉਣ ਨਹੀਂ ਦਿੱਤਾ ਵੀ ਇਹ ਡਿੱਗ ਨਾ ਪੈਣ ਕਿਤੇ।
ਹੂੰ।
ਮੈਨੂੰ ਤਾਂ ਊਂ ਪਤਾ ਨਹੀਂ ਲੱਗਾ ਵੀ ਕੀ ਹੋਇਆ ਇੱਥੇ ਕੀ ਆ, ਸੀਗਾ ਚੋਰ ਆ ਗਏ, ਚੋਰ ਆ ਗਏ।
ਅੱਛਾ।
ਸਾਨੂੰ ਨਹੀਂ ਪਤਾ ਵੀ ਇਹ ਘਰ ਹੀ ਡਿੱਗ ਪਿਆ।
ਅੱਛਾ।
ਬੱਚੇ ਮਿਲ ਕੇ ਵਿਚਾਰੇ ਚੱਲ ਗਏ, ਰੋਂਦੇ ਕਲਾਂਦੇ ਉਹ ਚੱਲ ਗਏ।
ਹੂੰ।
ਬਹੁਤ ਤੁਹਾਡੀ ਬਹੁਤ ਧੰਨਵਾਦ ਕਰਦੀ ਹਾਂ, ਸਾਨੂੰ ਥੋੜ੍ਹੀ ਜਿਹੀ ਜਿੰਨੀ ਵੀ ਹੋ ਸਕੇ ਸਾਨੂੰ ਮਦਦ ਕਰੋ।
ਹੂੰ। ਜੀ।
ਅਸੀਂ ਭਲਾ ਬਾਲੇ ਹੀ ਪਾ ਕੇ ਬਹਿ ਜਾਈਏ।
ਦੋਸਤੋ, ਇਹ ਸੀ ਗੱਲਬਾਤ ਬਜ਼ੁਰਗ ਮਾਤਾ ਦੇ ਨਾਲ, ਬਾਪੂ ਜੀ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਬਹੁਤ ਔਖਾਂ ਦੇ ਨਾਲ ਸਿਰ ਦੇ ਉੱਤੇ ਛੱਤ ਪੈਂਦੀ ਆ, ਪਰ ਇਹਨਾਂ ਦੇ ਸਿਰ ਤੋਂ ਆ ਜਿਹੜੀ ਛੱਤ ਹੈ ਇੱਕ ਵਾਰੀ ਚਲੀ ਗਈ ਹੈਗੀ। ਜ਼ਿਆਦਾ ਗੱਲਾਂ ਬਾਤਾਂ ਅਸੀਂ ਇਹਨਾਂ ਤੋਂ ਪੁੱਛੀਆਂ ਨਹੀਂ ਗਾ। ਸਾਰੇ ਦੇ ਸਾਰੇ ਘਰ ਦੀ ਜਿਹੜੀ ਇਨਸਪੈਕਸ਼ਨ ਕੀਤੀ, ਦੇਖਿਆ, ਜਿਹੜੇ ਨਾਲ ਕੋਈ ਇੱਕ ਅੱਧਾ ਕਮਰਾ ਬਚਿਆ ਵੀ ਆ, ਉਹ ਵੀ ਤਰੇੜਾਂ ਦੇ ਵਿੱਚ ਆ, ਉਹ ਵੀ ਆ ਜਿਹੜਾ ਅਨਸੇਫ ਆ, ਤੇ ਜੇਕਰ ਉਹਦੇ ਅੰਦਰ ਪੈਂਦੇ ਹੈਗੇ ਆ ਤਾਂ ਉਹ ਵੀ ਕਿਸੇ ਵੀ ਟਾਈਮ ਡਿੱਗ ਸਕਦਾ। ਸਮਾਨ ਆ ਜਿਹੜਾ ਇਹਨਾਂ ਦਾ ਕਾਫੀ ਨੁਕਸਾਨਿਆ ਗਿਆ। ਬੈੱਡ ਸੀਗੇ ਅੰਦਰ, ਭਾਵੇਂ ਪੁਰਾਣੇ ਸੀਗੇ ਪਰ ਉਹ ਵੀ ਟੁੱਟ ਗਏ, ਪੇਟੀ ਵੀ ਟੁੱਟ ਗਈ, ਇਹਨਾਂ ਦਾ ਪੱਖਾ ਵੀ ਆ ਜਿਹੜਾ ਗਰਮੀਆਂ ਦੇ ਵਿੱਚ ਹੁਣ ਸਹਾਰਾ ਹੁੰਦਾ, ਉਹ ਵੀ ਟੁੱਟ ਗਿਆ। ਯਾਨੀ ਕਿ ਕਾਫੀ ਨੁਕਸਾਨ ਆ ਜਿਹੜਾ ਇਹਨਾਂ ਦਾ ਹੋ ਗਿਆ। ਪੰਜਾਬ ਦੀ ਧਰਤੀ ਦੇ ਉੱਤੇ ਰਹਿਣ ਵਾਲੇ ਰਹਿਮਦਿਲ ਲੋਕ ਆ, ਉਮੀਦ ਕਰਦੇ ਆ ਵੀ ਇਹਨਾਂ ਦੀ ਮਦਦ ਆ ਜਿਹੜੀ ਉਹ ਲਾਜ਼ਮੀ ਕਰਨਗੇ, ਕਿਉਂਕਿ ਕਿਤੇ ਨਾ ਕਿਤੇ ਸਾਡੇ ਲੋਕ ਦਸਵੰਧ ਕੱਢਣ ਦੇ ਵੀ ਆਦੀ ਆ।
ਹੇਠਾਂ ਨੰਬਰ ਵੀ ਆ ਜਿਹੜਾ ਇਹਨਾਂ ਦਾ ਸੰਪਰਕ ਨੰਬਰ।